ਕੁਝ ਨਹੀਂ ਜੀ ਲੋਕਤੰਤਰ ਦੇ ਵਿੱਚ ਸਭ ਤੋਂ ਖੂਬਸੂਰਤੀ ਇਹ ਹੈ ਕਿ ਆਪਦੀ ਮੰਗਾ ਵਾਸਤੇ ਕੋਈ ਵੀ ਪ੍ਰਦਰਸ਼ਨ ਕਰ ਸਕਦਾ ਹੈ ਅੱਜ ਭਾਰਤੀ ਜਨਤਾ ਪਾਰਟੀ ਬਠਿੰਡਾ ਸ਼ਹਿਰੀ ਦੇ ਦਫ਼ਤਰ ਦੇ ਮੋਰੇ ਕਾਂਗਰਸੀਆਂ ਨੇ ਪ੍ਰਦਰਸ਼ਨ ਕੀਤਾ ਅਸੀਂ ਇਹਨਾਂ ਨੂੰ ਪਾਣੀ ਪਲਾਉਣ ਪਾਣੀ ਦੇ ਕੇ ਇਹਨਾਂ ਦਾ ਸਵਾਗਤ ਕੀਤਾ ਉਹਦਾ ਰੀਜ਼ਨ ਕੀ ਹੈ ਕਿਉਂਕਿ ਕਾਂਗਰਸੀਆਂ ਦਾ ਜਿਹੜਾ ਕੰਮ ਹੈ ਉਹ लाठी चार्ज ਕਰਨਾ ਆਪਦੀ ਮੰਗਾ ਵਾਸਤੇ ਲੋਕਤੰਤਰ ਦਾ ਸਹੀ ਕਾਹਨ ਇੰਦਰਾ ਗਾਂਧੀ ਨੇ ਕੀਤਾ ਸੀਗਾ 75 ਦੇ ਵਿੱਚ ਅਮਰਜੈਂਸੀ ਲਾ ਕੇ ਪੰਜਾਬ ਦੇ ਅੰਦਰ ਵੀ ਜਦੋਂ ਦੇਖੋ ਕਾਂਗਰਸੀ ਦੀ ਸਰਕਾਰ ਸੀ ਟਾਈਮ ਟੂ ਟਾਈਮ ਇਨਾਂ ਦੇ ਹਮੇਸ਼ਾ ਹੀ ਲੋਕਤੰਤਰੀ ਰਵਾਜ ਕੋਟੀ ਹੈ ਅਸੀਂ ਇਹਨਾਂ ਦਾ ਸਵਾਗਤ ਕੀਤਾ ਆਪਦੀ ਹੱਕਾਂ ਵਾਸਤੇ ਮੰਗਾ ਮਨਾਉਣ ਵਾਸਤੇ ਲੋਕਤੰਤਰ ਦੇ ਵਿੱਚ ਪ੍ਰਦਰਸ਼ਨ ਜ਼ਰੂਰੀ ਹੈ ਪ੍ਰਦਰਸ਼ਨ ਕਰ ਰਿਹਾ ਜੀ ਬਈ ਅਸੀਂ ਇਹੀ ਗੱਲ ਕਹਿ ਰਹੇ ਆ ਨਾ ਜੀ ਕਿਸਾਨਾਂ ਦੇ ਹੱਕਾਂ ਦੇ ਵਿਸ਼ੇ ਤੇ ਜੇ ਕੋਈ ਗੱਲ ਕਰਨੀ ਹੈ ਤਾਂ ਜਾ ਕੇ ਇਹਨਾਂ ਦਾ ਸ਼ਿਰਸ਼ ਚਿੰਦਰ ਤੇ ਤਵ ਗੱਲ ਕਰ ਸਕਦਾ ਮੋਦੀ ਸਾਹਿਬ ਨਾਲ ਪਰ ਆ ਕਿਸਾਨਾਂ ਦੇ ਨਾਂ ਤੇ ਰੋਟੀਆਂ ਸੇਕਣਾ ਉਹਨਾਂ ਨੂੰ ਘਰੋਂ ਬੇਕਾਰ ਕਰਾਉਣਾ ਇਹਨਾਂ ਦਾ ਕਾਂਗਰਸੀਆਂ ਦਾ ਪੁਰਾਣਾ ਕੰਮ ਹੈ ਸੁਆਮੀ ਨਾਥਨ ਦੀ ਰਿਪੋਰਟ ਤਾਂ ਪਹਿਲਾਂ ਦੇ ਵੀ ਸੀ ਮਨਵੋਧ ਸਿੰਘ ਜੀ ਆਦੇ ਆਪ ਨੂੰ ਅਰਤੀ ਸ਼ਾਖਤਰੀ ਕਹਿੰਦੇ ਸੀਗੇ ਪਰ ਉਹ ਸੀਗੇ ਨਰਤੀ ਸ਼ਾਖਤਰੀ 10 ਸਾਲ ਉਹਨਾਂ ਦੀ ਸਰਕਾਰ ਰਹੀ ਮਨਵੋਧ ਸਿੰਘ ਨੇ ਉਦੋਂ ਕਿਉਂ ਨਹੀਂ ਸੁਆਮੀ ਨਾਥਨ ਦੀ ਰਿਪੋਰਟਸ ਜਾਰੀ ਕਰਤੀਆਂ ਭਾਰਤੀ ਜਨਤਾ ਪਾਰਟੀ ਕਿਸਾਨਾਂ ਨਾਲ ਸੀ ਕਿਸਾਨਾਂ ਨਾਲ ਹੈ ਕਿਸਾਨਾਂ ਨਾਲ ਰਹੇਗੀ